ਦੇਖੋ, ਇਹ ਬਿਰਦੀ ਪਰਿਵਾਰ ਬਹੁਤ ਹੀ ਵਧੀਆ ਪਰਿਵਾਰ ਹੈ, ਗੁਰਸਿੱਖੀ ਦੇ ਨਾਲ ਜੁੜਿਆ ਹੋਇਆ ਹੈ। ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਹ ਪੰਥਕ ਪਰਿਵਾਰ ਹੈ ਤੇ ਅੱਜ ਬਜ਼ੁਰਗਾਂ ਦੇ ਚੜ੍ਹਾਈ ਕਰਕੇ ਬਹੁਤ ਬੜਾ ਘਾਟਾ ਹੈ। ਚਾਹੇ ਉਹ ਪੂਰੀ ਉਮਰ ਭੋਗ ਕੇ ਗਏ ਨੇ, ਪਰ ਫਿਰ ਵੀ ਉਹਨਾਂ ਦੇ ਬੈਠਿਆਂ ਦਾ ਹੀ ਬਹੁਤ ਬੜਾ ਸਹਾਰਾ ਸੀਗਾ। ਜਦੋਂ ਕਿਤੇ ਮੀਟਿੰਗ ਕਰਦੇ ਸ਼੍ਰੋਮਣੀ ਅਕਾਲੀ ਦਲ ਦੀ, ਤਕਰੀਬਨ ਇਹਨਾਂ ਦੀ ਵਰਕਸ਼ਾਪ ਦੇ ਵਿੱਚ ਹੁੰਦੀ ਸੀਗੀ। ਪਰ ਇੰਨਾ ਉਤਸ਼ਾਹ ਲੈਂਦੇ ਸੀ, ਇੰਨਾ ਹਿੰਮਤ ਕਰਦੇ ਸੀ ਉਹ। ਸੋ ਅੱਜ ਇੱਕ ਪੰਥ ਨੂੰ ਬਹੁਤ ਬੜਾ ਘਾਟਾ ਪਿਆ। ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਇਹ ਗੁਰੂ ਮਹਾਰਾਜ ਤਾਕਤ ਦੇ ਸਕਦੇ ਨੇ, ਹਿੰਮਤ ਦੇ ਸਕਦੇ ਨੇ। ਅਦਰਵਾਈਜ਼ ਭਾਣਾ ਮੰਨਣਾ ਹੀ ਬਹੁਤ ਔਖਾ ਹੁੰਦਾ ਹੈ। ਜੇ ਪ੍ਰਮਾਤਮਾ ਤਾਕਤ ਦੇਵੇ, ਸੱਚੇ ਪਾਤਸ਼ਾਹ ਤਾਕਤ ਦੇਵੇ ਤਾਂ ਹਿੰਮਤ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਨਲਵਾ ਸਾਹਿਬ।
ਨਾ ਕਿ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਘਾਟਾ ਪਿਆ ਸਰਦਾਰ ਸਰਵਣ ਸਿੰਘ ਵਿਰਦੀ ਸਾਹਿਬ ਦੇ ਜਾਣ ਦਾ, ਕਿਉਂਕਿ ਇਹਨਾਂ ਨੇ ਸਾਰੀ ਜ਼ਿੰਦਗੀ, ਜਿੰਨੀ ਵੀ ਹੈ ਜ਼ਿੰਦਗੀ, ਸਾਰੀ ਇਹਨਾਂ ਨੇ ਪਾਰਟੀ ਵਾਸਤੇ ਲਾਈ। ਇੱਕ ਦਿਨ ਵੀ ਇਹਨਾਂ ਨੇ ਨਾ ਕੁਛ ਮੰਗਿਆ ਤੇ ਨਾ ਰੁੱਸੇ ਨੇ ਪਾਰਟੀ ਦੇ ਨਾਲ। ਮੈਂ ਸਮਝਦਾ ਤੇ ਉਹਨਾਂ ਨੇ ਆਪਣੇ ਬੇਟੇ ਨੂੰ, ਗੋਬਿੰਦ ਸਿੰਘ ਵਿਰਦੀ ਨੂੰ ਵੀ ਉਹਨਾਂ ਨੇ ਆਪਣੀਆਂ ਲੀਹਾਂ ਤੇ ਟੋਰਿਆ, ਜੋ ਕਿ ਸਾਡੇ ਨਾਲ ਪਾਰਟੀ ਦੀ ਦਿਨ ਰਾਤ ਸੇਵਾ ਕਰ ਰਹੇ ਨੇ। ਸੱਚੇ ਪਾਤਸ਼ਾਹ ਇਹਨਾਂ ਦੀ ਪਰਿਵਾਰ ਦੀ, ਉਹਨਾਂ ਦੇ ਜਾਣ ਦਾ ਜਿਹੜਾ ਘਾਟਾ ਹੈ, ਪਰਿਵਾਰ ਪੂਰਾ ਕਰਦਾ ਰਹੇ ਔਰ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਇਸ ਪਰਿਵਾਰ ਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਵਿਰਦੀ ਸਾਹਿਬ ਸਰਕਲ ਪ੍ਰਧਾਨ ਸੀ, ਉਹਨਾਂ ਦੇ ਫਾਦਰ ਸਾਹਿਬ ਸੀਗੇ ਸਰਵਣ ਸਿੰਘ ਜੀ, ਔਰ ਬਹੁਤ ਟਕਸਾਲੀ ਜਿਹੜੇ ਇਹ ਆਪਣੇ ਅਕਾਲੀ ਆਗੂ ਸਨ। ਬਹੁਤ ਜ਼ਿਆਦਾ ਸੇਵਾ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ, ਪੰਥ ਦੀ ਕੀਤੀ ਹੈ ਔਰ ਬਹੁਤ ਐਕਟਿਵ ਸਨ। ਮੈਂ ਤਾਂ ਮਿਲਦਾ ਰਹਿੰਦਾ ਸੀ ਵਿਰਦੀ ਸਾਹਿਬ ਦੇ ਹਮੇਸ਼ਾ ਹੀ, ਜਦੋਂ ਆਉਣਾ ਸੀ ਵਿਰਦੀ ਸਾਹਿਬ ਦੇ ਹੀ ਆਫਿਸ 'ਚ ਹੀ ਜਾਣਾ, ਪਰ ਲੱਗਦਾ ਨਹੀਂ ਸੀ ਵੀ ਇੱਕਦਮ ਹੀ ਬਜ਼ੁਰਗਾਂ ਨਾਲ ਮਤਲਬ ਇਦਾਂ ਦੀ ਜਿਹੜੀ ਭਿਆਨਕ ਬਿਮਾਰੀ ਜੀ ਨਿਕਲੂਗੀ। ਉਹ 2 ਕੁ ਮਹੀਨੇ ਮੈਂ ਸਮਝਦਾ ਇਹ ਪਤਾ ਲੱਗਿਆ ਔਰ ਬਿਰਦੀ ਸਾਹਿਬ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਔਰ ਸਰਵਣ ਸਿੰਘ ਜੀ ਬਹੁਤ ਚੰਗੇ ਇਨਸਾਨ ਸੀ, ਇਹਨਾਂ ਦੇ ਪੁੱਤਰ ਵੀ ਵਧੀਆ ਬੰਦੇ ਨੇ। ਉਹ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਹੈ ਬਿਰਦੀ ਸਾਹਿਬ ਉਹਨਾਂ ਦੀ ਨਿਭਾਉਣਗੇ। ਧੰਨਵਾਦ।